ਅੱਜ ਹੈਗੇ ਆ।
ਗੱਡੀ ਦਾ
ਅੰਦਰ ਹੀ ਲੱਗੇ ਆ।
ਆਪ ਕਿੱਥੇ ਗਿਆ?
ਆਪ ਕਿੱਥੇ ਗਿਆ ਆ?
ਉਹ ਪਰਲੇ ਬੰਨੇ ਖੋਲਣੀ ਨਹੀਂ। ਚੱਲ
ਗੈਸ ਬਣ ਗਈ, ਗੈਸ।
ਅੰਦਰ ਨਹੀਂ, ਅੰਦਰ ਕਰਨੀ ਮਾਰੀ ਯਾਰ।
ਵਰਦੀਆਂ ਸੀ ਤੇ ਉਹ ਲੈਣ ਆਇਆ ਤੇ ਇੱਧਰ ਮੈਂ ਸਿੱਧਾ ਲੈਣ ਚੱਲ ਗਿਆ ਬੈਚ ਦੁਕਾਨ ਤੋਂ, ਉੱਥੇ ਬੰਦ ਹੋ ਗਈ ਤੇ ਬੈਚ ਲੈਣ ਡਿਆ ਸੀ। ਜਦੋਂ ਮੈਨੂੰ ਪਤਾ ਲੱਗਾ ਵੀ ਇੱਧਰ ਧੂੰਆਂ ਨਿਕਲਿਆ, ਉਹ ਰੌਲਾ ਪੈਣ ਡਿਆ, ਗੱਡੀ ਨੂੰ ਅੱਗ ਲੱਗੀ ਹੈ। ਮੈਂ ਭੱਜ ਗਿਆ ਆਣ ਕੇ ਲੋਕ ਨੂੰ ਖੋਲ ਕੇ ਤੇ ਨਾਲ ਦੇ ਪੰਪ ਵਾਲਿਆਂ ਵੀਰਾਂ ਨੇ ਰਲ ਮਿਲ ਕੇ
ਮੁਲਾਜ਼ਮਾਂ ਦਾ ਵੀ ਸਾਥ ਮਿਲਿਆ ਚੰਗਾ?
ਬਹੁਤ ਪੂਰਾ ਮਾਲ ਸਾਰੇ ਮੁਲਾਜ਼ਮਾਂ ਨੇ ਬੜਾ ਜੀ।
ਕਿੰਨਾ ਕੁ ਬਚਾਅ ਹੋ ਗਿਆ? ਜੇ ਚੱਲਦੀ ਗੱਡੀ ਨੂੰ ਲੱਗ ਜਾਂਦੀ ਅੱਗ ਤੇ ਫੇਰ?
ਵੱਧ ਤੋਂ ਵੱਧ ਨੁਕਸਾਨ ਹੋ ਸਕਦਾ।
ਅਹ ਕਿਹੜੀ ਗੱਡੀ ਹੈ ਤੇ ਹੋਇਆ ਕੀ, ਕੀ ਹੋਇਆ ਕੀ?
ਤੇ ਆਪਣਾ ਇਹ ਬੱਸ ਸਟੈਂਡ ਏਰੀਆ ਹੋਣ ਕਰਕੇ ਪੁਲਿਸ ਪਾਰਟੀ ਜਿਹੜੀ ਹੈ ਮੌਕੇ ਤੇ ਹਰ ਵੇਲੇ ਰਹਿੰਦੀ ਹੈ। ਇੱਕ ਫੋਰਡ ਫਿਗੋ ਗੱਡੀ ਜਿਹੜੀ ਰੋਡ ਦੇ ਉੱਤੇ ਸਾਈਡ ਤੇ ਜਿਹੜੀ ਹੈ ਉਹ ਪਾਰਕ ਹੋਈ ਸੀ, ਜਿਹਨੂੰ ਸ਼ਾਰਟ ਸਰਕਟ ਕਰਕੇ ਅੱਗ ਲੱਗੀ, ਜਿਹਨੂੰ ਸ਼ੀਸ਼ਾ ਤੋੜ ਕੇ ਉਹਦਾ ਇਮੀਡੀਏਟਲੀ ਜਿਹੜਾ ਬੋਨਟ ਚੁੱਕ ਕੇ ਦੇ ਵਿੱਚੋਂ ਜਿਹੜੀ ਅੱਗ ਦੇ ਲਪਟਾਂ ਆ ਰਹੀਆਂ ਸੀ, ਉਹ ਲਾਗੇ ਪੈਟਰੋਲ ਪੰਪ ਹੋਣ ਕਰਕੇ ਉਹਦੇ ਪੈਟਰੋਲ ਪੰਪ ਦੇ ਇਕਵਿਪਮੈਂਟ ਯੂਜ਼ ਕਰਕੇ ਟ੍ਰੈਫਿਕ ਸਟਾਫ ਨੇ ਉਹਦੀ ਅੱਗ ਤੇ ਬੁਝਾਇਆ।
ਕੀ ਸਮਝਦੇ ਹੋ, ਸਟਾਫ ਮੌਕੇ ਤੇ ਮੌਜੂਦ ਸੀ, ਜੇ ਨਾ ਹੁੰਦਾ ਤਾਂ ਕੀ ਹਾਦਸਾ ਹੋ ਸਕਦਾ?
ਉਹ ਨਾਲ ਮੇਰੇ ਵੀਰ ਪੈਟਰੋਲ ਪੰਪ ਆ, ਬੱਸ ਸਟੈਂਡ ਆ, ਛੱਤੀ ਵਹੀਕਲ ਲੰਘਦੇ ਪਏ ਨੇ। ਕਾਫੀ ਵੱਡਾ ਹਾਦਸਾ ਹੋਣ ਦੀ ਸੰਭਾਵਨਾ ਸੀ, ਪਰ ਜਿੱਥੇ ਕੰਟਰੋਲ ਕਰ ਲਿਆ ਗਿਆ ਹੈ। ਇਹਦੇ ਵਿੱਚ ਜਿੰਨਾ ਪਬਲਿਕ ਦਾ ਸਹਿਯੋਗ ਮਿਲਿਆ ਸੀ, ਪਹਿਲੇ ਨੰਬਰ ਤੇ ਟ੍ਰੈਫਿਕ ਸਟਾਫ ਦਾ ਤੇ ਨਾਲ ਜਿਹੜੀ ਪਬਲਿਕ ਉਹਦਾ ਪੂਰਾ ਧੰਨਵਾਦ ਕਰਦੇ ਆ। ਔਰ ਜਿਹੜੀ ਗੱਡੀ ਹੈ, ਜਿਹਨੂੰ ਆਪਾਂ ਰਿਕਵਰੀ ਵੈਨ ਦੇ ਨਾਲ ਜਿੱਥੇ ਵੀ ਇਹਦੇ ਮੇਰੇ ਵੀਰ ਨੂੰ ਹੈਲਪ ਦੀ ਲੋੜ ਆ, ਆਪਾਂ ਉੱਥੇ ਭੇਜਦੇ ਭੇਜ ਦੇਣਾ।